ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਕਿਸਾਨ ਵੀਰੋ, ਜਿਹੜੀ PR-126 ਬਾਰੇ ਨਵੀਂ ਸਿਫਾਰਸ਼ ਜਿਹੜੀ ਹੈਗੀ ਨਾ ਲਵਾਈ ਬਾਰੇ, ਕਿਉਂਕਿ PR-126 ਤੁਹਾਨੂੰ ਪਤਾ ਕਿ ਪਿਛਲੀ ਵਾਰ ਝੋਨੇ ਦੀ ਜਦੋਂ ਵੇਚਣ ਵਾਲੀ ਕਿਸਾਨ ਵੀਰਾਂ ਦੇ ਵਿੱਚ ਇਸ ਚੀਜ਼ ਦਾ ਕਾਫੀ ਸਮੱਸਿਆ ਆਈ ਕਈ ਥਾਵਾਂ ਦੇ ਉੱਤੇ। ਉਹ ਅਸਲ 'ਚ ਕੀ ਸੀਗਾ ਕਿ ਮੇਨ ਜਿਹੜੀ ਸਮੱਸਿਆ ਆਉਂਦੀ ਆ, ਉਹ ਆਉਂਦੀ ਆ ਹਾਈਬ੍ਰਿਡ ਦੇ ਵਿੱਚ। PR-126 ਜਾਂ PR-131 ਜਾਂ PR ਕੋਈ ਵੀ ਕਿਸਮ ਆ, ਇਹਨੂੰ ਲੈ ਕੇ ਕਿਸੇ ਕਿਸਮ ਦੀ ਸਮੱਸਿਆ ਨਹੀਂ ਸੀ। ਪਿਛਲੀ ਵਾਰ ਕਈ ਕਈ ਵਾਰ ਕੋਈ ਵੱਖ-ਵੱਖ ਤਰ੍ਹਾਂ ਦੇ ਮਸਲੇ ਇਕੱਠੇ ਹੋ ਜਾਂਦੇ ਕਿਸਾਨ ਵੀਰਾਂ ਨੂੰ। ਇਹ ਜਿਹੜੀ ਹੈਗੀ ਆ ਇਹ ਮਤਲਬ ਸਮੱਸਿਆ ਇਹ ਲੱਗੀ ਕਿ ਇਹ ਕਿਸਮ PR-126 ਨਾਲ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਹੈ। PR-126 ਹੈ, PR-131 ਹੈ। ਇਸ ਵਾਰ ਨਵੀਂ PR-132 ਕਿਸਮ ਵੀ PAU ਵੱਲੋਂ ਰਿਲੀਜ਼ ਕੀਤੀ ਗਈ। ਵੱਖ-ਵੱਖ ਕਿਸਾਨ ਮੇਲਿਆਂ 'ਤੇ ਉਹਦੇ ਬੀਜ ਮਿਲ ਰਹੇ ਆ। ਅਤੇ ਜਿਹੜੇ ਸਾਇੰਸਦਾਨ ਅਤੇ ਪਸਾਰ ਮਾਹਰ ਹੁੰਦੇ ਜਿਹੜੇ ਪੰਜਾਬ ਦੇ, ਜਿਹੜਾ PAU Ludhiana ਦੇ ਜਿਹੜੇ ਸਾਇੰਸਦਾਨ ਨੇ ਅਤੇ ਪਸਾਰ ਮਾਹਰ ਨੇ ਜਿਹੜੇ ਪੰਜਾਬ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ, ਉਹਨਾਂ ਦੀ ਜਿਹੜੀ ਸਾਉਣੀ ਦੀਆਂ ਫਸਲਾਂ ਸੰਬੰਧੀ ਗੋਸ਼ਟੀ ਹੈ ਜਿਹੜੀ ਉਹ ਮਾਰਚ ਦੇ ਵਿੱਚ ਹੁੰਦੀ ਹੈ, ਅਤੇ ਜਿਹੜੀਆਂ ਹਾੜ੍ਹੀ ਦੀਆਂ ਫਸਲਾਂ ਸੰਬੰਧੀ ਗੋਸ਼ਟੀ ਆ ਉਹ ਜਿਹੜੀ ਕਣਕ ਦੀ ਬਿਜਾਈ ਤੋਂ ਪਹਿਲਾਂ ਹੁੰਦੀ ਹੈ। ਹੁਣ ਝੋਨੇ ਦੀ ਲਵਾਈ ਤੋਂ ਪਹਿਲਾਂ ਸਾਉਣੀ ਦੀਆਂ ਫਸਲਾਂ ਸੰਬੰਧੀ ਗੋਸ਼ਟੀ ਹੋਈ PAU Ludhiana ਵਿਖੇ, ਅਤੇ ਉਹਦੇ ਵਿੱਚ ਜਿਹੜੀਆਂ ਨਵੀਆਂ ਕੋਈ ਸਿਫਾਰਸ਼ਾਂ ਹੁੰਦੀਆਂ, ਜਿਵੇਂ ਪਿਛਲੀ ਵਾਰ ਕੋਈ ਸਮੱਸਿਆ ਆਈ ਤਾਂ ਉਹਦੇ ਵਾਸਤੇ ਕੋਈ ਨਵੀਂ ਖੋਜ ਹੈ ਜਾਂ ਕੋਈ ਨਵੀਂ ਸਿਫਾਰਸ਼ ਹੈ ਜਾਂ ਕੋਈ ਨਵਾਂ ਤਜਰਬਾ ਸਾਹਮਣੇ ਆਉਂਦਾ, ਤਾਂ ਉਹ ਚੀਜ਼ ਦੀ ਜਿਹੜੀ ਹੈਗੀ ਆ ਜਾਣਕਾਰੀ ਅੱਗੇ ਪਸਾਰ ਮਾਹਰਾਂ ਨੂੰ ਦਿੱਤੀ ਜਾਂਦੀ ਕਿ ਅੱਗੇ ਜਿਹੜੀ ਕਿਸਾਨ ਵੀਰਾਂ ਤੱਕ ਉਹ ਜਾਣਕਾਰੀ ਪਹੁੰਚੇ। ਅਤੇ ਜਿਹੜੀ ਪੈਕੇਜ ਆਫ ਪ੍ਰੈਕਟਿਸਸ ਹੈ, ਫਸਲਾਂ ਦੀ ਜਿਹੜੀ ਕਾਸ਼ਤ ਸੰਬੰਧੀ ਜਿਹੜੀ ਪੈਕੇਜ ਆਉਂਦੀ ਹੈ, PAU Ludhiana ਦੀ ਕਿਤਾਬ ਆਉਂਦੀ, ਉਹਦੇ ਵਿੱਚ ਵੀ ਜਿਹੜੀਆਂ ਨਵੀਆਂ ਸਿਫਾਰਸ਼ਾਂ ਉਹ ਛਾਪ ਦਿੱਤੀਆਂ ਜਾਂਦੀਆਂ। ਤਾਂ PR-126 ਕਿਸਾਨ ਪੱਖੀ ਕਿਸਮ ਆ। ਪਿਛਲੀ ਵਾਰ ਵੀ ਮੈਂ ਕਹਿੰਦਾ ਰਿਹਾ ਕਿ ਇਹ ਘੱਟ ਸਮੇਂ ਦੇ ਵਿੱਚ ਕਿਸਾਨ ਦਾ ਘੱਟ ਖਰਚਾ ਘੱਟ ਲੈਂਦੀ ਹੈ, ਸਮਾਂ ਵੀ ਘੱਟ ਲੈਂਦੀ, ਪਾਣੀ ਦੀ ਵੀ ਬਚਤ ਆ, ਪਰਾਲੀ ਵੀ ਇਹਦੀ ਘੱਟ ਹੁੰਦੀ, ਸਾਂਭਣੀ ਸੌਖੀ ਹੈ। ਅਤੇ ਜੇ ਪਛੇਤੀਆਂ ਹਾਲਾਤਾਂ 'ਚ ਆਪਾਂ ਨੂੰ ਕੋਈ ਝੋਨਾ ਲਾਉਣਾ ਪੈਂਦਾ ਤਾਂ ਉਹ PR-126 ਕਿਸਮ ਉੱਤੇ ਖਰੀ ਉਤਰਦੀ ਹੈ। ਨਮੀ ਦੀ ਸਮੱਸਿਆ ਆਈ ਮੁੱਖ ਤੌਰ 'ਤੇ, ਕਿਸਾਨ ਵੀਰ ਕਹਿੰਦੇ ਕਿ ਇਹਦੀ ਨਮੀ ਨਹੀਂ ਜਾਂਦੀ। ਇਹਦੇ ਬਾਰੇ ਵੀ ਮੈਂ ਪਿਛਲੀ ਵਾਰ ਵੀ ਗੱਲ ਕੀਤੀ ਸੀਗੀ ਕਿ ਇਹਦੇ ਵਿੱਚ ਤੁਸੀਂ ਇੱਕ ਤਾਂ ਪਾਣੀ ਲਾਉਣ ਦਾ ਤਰੀਕਾ, ਇੱਕ ਖਾਦ ਆ ਜਿਹੜੀ ਯੂਰੀਆ, ਉਹ ਮਿੱਟੀ ਪਰਖ ਆਧਾਰ 'ਤੇ ਜਾਂ ਦਰਮਿਆਨੀਆਂ ਜ਼ਮੀਨਾਂ ਵਾਸਤੇ ਜੋ ਸਿਫਾਰਸ਼ ਆ ਉਹਦੇ ਅਨੁਸਾਰ ਪਾਈ ਜਾਵੇ, ਉਹ ਜ਼ਰੂਰਤ ਤੋਂ ਜ਼ਿਆਦਾ ਨਾ ਪਾਵੇ। ਤਾਂ ਜਿਹੜੀ ਆਪਾਂ ਲਵਾਈ ਬਾਰੇ ਗੱਲ ਕਰਦੇ ਹੁੰਦੇ ਹਾਂ ਕਿ ਆਪਾਂ ਜੁਲਾਈ ਦੇ ਵਿੱਚ, ਅੱਧ ਜੁਲਾਈ ਦੇ ਨੇੜੇ ਤੇੜੇ ਇਹਦੀ ਲਵਾਈ ਕਰੋ ਤਾਂ ਬਹੁਤ ਵਧੀਆ ਝਾੜ ਰਹਿੰਦਾ ਜਿਹੜਾ ਹੈਗਾ। 5 ਜੁਲਾਈ ਤੋਂ ਕੋਸ਼ਿਸ਼ ਕਰੋ ਬਾਅਦ ਕਰੀਏ, 10 ਜੁਲਾਈ, 12 ਜੁਲਾਈ, 15 ਜੁਲਾਈ ਜਾਂ 20 ਜੁਲਾਈ ਬਾਰੇ ਵੀ ਆਪਾਂ ਗੱਲ ਕੀਤੀ, ਜੇ ਲੇਟ ਹਾਲਾਤ ਹੈ 20-22 ਜੁਲਾਈ 'ਚ ਬਹੁਤ ਸ਼ਾਨਦਾਰ ਝਾੜ ਮਿਲਦਾ।
ਤੁਸੀਂ ਇੱਕ ਤਾਂ ਇਹ ਮੈਨੂੰ ਦੱਸਿਆ ਜੇ, ਕਿਉਂਕਿ ਕਿਸਾਨ ਮੇਲਿਆਂ 'ਤੇ ਕਿਸਾਨ ਵੀਰ ਬੀਜ ਖਰੀਦ ਰਹੇ, ਕਿ ਤੁਸੀਂ ਕਿਹੜੀ ਕਿਸਮ ਦਾ ਬੀਜ ਖਰੀਦ ਰਹੇ ਹੈ, ਕਿਹੜੀ ਕਿਸਮ ਦੀ ਲੁਆਈ ਕਰ ਰਹੇ, ਕਿਉਂਕਿ ਕਿਸਾਨ ਵੀਰ PR-114 ਦਾ ਕਾਫੀ ਬੀਜ ਖਰੀਦ ਰਹੇ ਆ ਜਾਂ PR-131 ਹੈ, PR-128, 29, 30, PR-126, PR-132 ਦਾ ਵੀ ਥੋੜ੍ਹਾ ਥੋੜ੍ਹਾ ਬੀਜ ਮਿਲ ਰਿਹਾ। ਅਤੇ ਤੁਸੀਂ ਕਿਹੜੀ ਕਿਸਮ ਦੀ ਲੁਆਈ ਇਸ ਵਾਰ ਕਰਨ ਜਾ ਰਹੇ ਹੋ? ਜਿਹੜੀ ਆਮ ਤੌਰ 'ਤੇ ਝੋਨੇ ਦੀ ਪਨੀਰੀ ਦੀ ਬਿਜਾਈ ਵਾਸਤੇ ਜੋ ਸਿਫਾਰਸ਼ ਆ, ਮੁੱਖ ਤੌਰ 'ਤੇ ਦਰਮਿਆਨੀਆਂ ਜਿਹੜੀਆਂ ਸਮਾਂ ਲੈਣ ਵਾਲੀਆਂ ਕਿਸਮਾਂ ਜਾਂ ਘੱਟ ਸਮੇਂ, ਜਿਵੇਂ PR-126 ਆ ਗਈ, ਇਹ ਤਕਰੀਬਨ ਤਕਰੀਬਨ ਜਿਹੜੀ ਹੈਗੀ ਆ 25 ਮਈ ਤੋਂ ਆਪਾਂ ਮੰਨ ਕੇ ਚੱਲਦੇ ਹਾਂ ਕਿ 20 ਜੂਨ ਤਾਈਂ। ਅਤੇ ਜਿਹੜੀ ਲਵਾਈ ਦਾ ਸਮਾਂ ਉਹ ਹੈਗਾ 20 ਜੂਨ ਤੋਂ ਲੈ ਕੇ 10 ਜੁਲਾਈ, 20 ਜੂਨ ਤੋਂ 10 ਜੁਲਾਈ ਜਨਰਲ ਜਿਹੜਾ ਹੈਗਾ ਸਮਾਂ ਆਪਾਂ ਲਵਾਈ ਦਾ ਕਹਿ ਸਕਦੇ ਹਾਂ। ਜਿਵੇਂ PR-126 ਹੈ, ਇਹ 12, 15, 20 ਜੁਲਾਈ ਤਾਈਂ ਵੀ ਕਿਸਾਨ ਵੀਰ ਲਾ ਦਿੰਦੇ। ਲੇਟ ਕਾਸ਼ਤ ਕਈ ਵਾਰ ਸਮੱਸਿਆ ਆ ਜਾਂਦੀ ਹੈ, ਇੱਕ ਵਾਰ ਮੀਂਹਾਂ ਮਤਲਬ ਪਾਣੀ ਨਾਲ ਕਾਫੀ ਝੋਨੇ ਦੀ ਫਸਲ ਪ੍ਰਭਾਵਿਤ ਹੋਈ, ਅਗਸਤ ਦੇ ਵਿੱਚ ਵੀ ਕਿਸਾਨ ਵੀਰਾਂ ਨੂੰ ਝੋਨਾ ਲਾਉਣਾ ਪਿਆ। ਤਾਂ ਨਵੀਂ ਸਿਫਾਰਸ਼ ਇਹ ਆਈ ਹੈ ਕਿ ਤੁਸੀਂ ਦਾਣਿਆਂ ਦੇ ਵਿੱਚ ਨਮੀ ਦੀ ਇਕਸਾਰਤਾ ਵਾਸਤੇ ਵੀ ਨਮੀ ਸਹੀ ਮਾਤਰਾ ਦੇ ਵਿੱਚ ਆਵੇ, ਜ਼ਿਆਦਾ ਨਮੀ ਨਾ ਆਵੇ, ਪੱਕਣ ਦੇ ਵਿੱਚ ਇਕਸਾਰਤਾ ਹੋਵੇ, ਇਕਸਾਰ ਪਕਾ ਹੋਵੇ, ਚੰਗਾ ਝਾੜ ਹੋਵੇ, ਚੰਗੀ ਕੁਆਲਿਟੀ ਹੋਵੇ, ਇਹਦੇ ਕਰਕੇ PR-126 ਦੀ ਜਿਹੜੀ ਲਵਾਈ ਆ ਉਹ 15 ਜੁਲਾਈ ਤੱਕ ਕੰਪਲੀਟ ਕਰ ਲਓ। ਇਹ ਨਵੀਂ ਸਿਫਾਰਸ਼ ਆ ਕਿ 15 ਜੁਲਾਈ ਤੋਂ ਬਾਅਦ ਮਤਲਬ ਦਾਣਿਆਂ ਦੇ ਵਿੱਚ ਜੇ ਨਮੀ ਦੀ ਆਪਾਂ ਸਹੀ ਮਾਤਰਾ ਚਾਹੁੰਦੇ ਹਾਂ, ਪਕਾ ਇਕਸਾਰ ਚਾਹੁੰਦੇ ਹਾਂ, ਚੰਗਾ ਝਾੜ, ਜਿਹੜਾ ਕਿ ਕਿਸਾਨ ਵੀਰਾਂ ਨੇ ਆਪ ਹੀ ਦੇਖੀ ਪਰਖੀ ਕਿਸਮ ਇਹ PR-126, 35-35 quintal ਤਾਈਂ, 37-37 ਕੁਆਂਟਲ ਤਾਈਂ ਝਾੜ ਆਇਆ। ਚੰਗਾ ਝਾੜ ਅਤੇ ਕੁਆਲਿਟੀ ਵਾਸਤੇ ਵੀ 15 ਜੁਲਾਈ ਤੱਕ ਇਹਦੀ ਜਿਹੜੀ ਲਵਾਈ ਕਰ ਦਿਓ। ਇਹਦਾ ਮਤਲਬ ਕਿ ਤੁਸੀਂ 20 ਜੂਨ ਦੇ ਨੇੜੇ ਤੇੜ, ਜਿਹੜੀ 15 ਤੋਂ 20 ਜੂਨ ਦੇ ਨੇੜੇ ਤੇੜੇ ਇਹਦੀ ਪਨੀਰੀ ਬੀਜ ਲਈਏ ਆਪਾਂ, 22 ਜੂਨ, 22 ਜੂਨ ਤਾਈਂ ਪਨੀਰੀ ਬੀਜ ਲਈ। ਕੋਸ਼ਿਸ਼ ਕਰੀਏ ਆਪਾਂ 20 ਦਿਨ ਦੀ, 22 ਦਿਨ ਦੀ, 25 ਦਿਨ ਦੀ ਪਨੀਰੀ ਤਿਆਰ ਕਰਕੇ ਅਤੇ 10 ਜੁਲਾਈ, 12, 15 ਜੁਲਾਈ ਦੇ ਨੇੜੇ ਤੇੜੇ ਇਹਦੀ ਲਵਾਈ ਕਰ ਲਈਏ। 2-4 ਦਿਨ ਅੱਗੇ ਪਿੱਛੇ ਹੋ ਜਾਣ, ਕੋਈ ਸਮੱਸਿਆ ਨਹੀਂ ਆਉਂਦੀ। ਇਹ ਮੈਂ ਜਾਣਕਾਰੀ ਸਾਂਝੀ ਕਰਨੀ ਸੀ। ਆਪਣੇ ਸੁਝਾਅ ਜ਼ਰੂਰ ਦੇਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।